ਜਿਹੜੇ ਹੁਣ ਇੱਥੇ ਭੰਗ ਖੜੀ ਹੈ ਤੁਹਾਡੇ ਗਲੀ ਗਲੀ।
ਹੂੰ ਹੂੰ
ਮੇਰੇ ਇੱਕ ਦੋਸਤ ਆਇਆ ਉੱਥੋਂ ਕਰਨਾਟਕਾ ਤੋਂ, ਉਹ ਇੱਥੇ ਭੰਗ ਖੜੀ ਇੱਥੇ ਪਲਾਟ 'ਚ ਤਾਂ ਖੜਾ ਹੋ ਕੇ, ਉਹ ਤੇਰੀ ਨੂੰ ਇੰਨੀ ਭੰਗ ਹੋਈ ਇੰਨੇ, ਉਹ ਸੋਚੇ ਪਤਾ ਨਹੀਂ ਕਿੰਨੇ ਲੱਖਾਂ ਦੀ ਹੋਊਗੀ, ਹਜ਼ਾਰਾਂ ਦੀ ਹੋਊਗੀ।
ਹੂੰ ਹਾਂ।
ਮੈਂ ਤੈਨੂੰ ਕੀ ਹੋ ਗਿਆ? ਕਹਿੰਦਾ ਯਾਰ ਇਤਨੀ ਭੰਗ ਇਧਰ। ਤੇ ਮੈਂ ਕੀ ਹੋ ਗਿਆ? ਕਹਿੰਦਾ ਹਮਾਰੇ ਤੋਂ ਬਹੁਤ ਮਹਿੰਗੀ।
ਠੀਕ ਹੈ।
ਉਵੇਂ ਛੇਵਾਂ ਦਰਿਆ ਵੀ ਪਹਿਲਾਂ ਸਾਜ਼ਿਸ਼ ਦੇ ਤਹਿਤ ਪ੍ਰਚਾਰਿਆ ਗਿਆ ਬਹੁਤ ਤੇਜ਼ੀ ਨਾਲ।
ਹੂੰ
ਜਿਹੜੇ ਬੱਚੇ ਨਹੀਂ ਪਤਾ ਉਹਨੂੰ ਪਤਾ ਲੱਗਾ ਵੀ ਚਿੱਟਾ ਹੁੰਦਾ।
ਹੂੰ
ਉਹਨਾਂ ਬੱਚਿਆਂ ਨੂੰ ਫਿਰ ਸਪਲਾਈ ਕਰਾਈ, ਅਗਾਂਹ ਦੀ ਅਗਾਂਹ, ਅਗਾਂਹ ਦੀ ਅਗਾਂਹ ਚੇਨ ਬਣਾਈ ਉਹਨਾਂ ਨੇ। ਵੱਡੇ ਬੱਚੇ ਨੂੰ ਟਾਰਗੇਟ ਕਰਦੇ ਸੀ, ਹੇਠਾਂ ਛੋਟੇ ਬੱਚੇ ਨੂੰ ਸਪਲਾਈ ਕਰਦੇ ਸੀ।
ਹੂੰ ਹੂੰ
ਠੀਕ ਹੈ। ਉਹ ਹੁਣ ਜਦੋਂ ਬਲੈਕ 'ਚ ਵਿਕਣ ਲੱਗ ਗਿਆ, ਉਹ 'ਚ ਫਿਰ ਪੋਲੀਟੀਕਲ ਲੀਡਰ ਵੀ ਆ ਗਏ।
ਹੂੰ
ਉਹਨਾਂ ਲੱਗਿਆ ਯਾਰ ਇਹ ਤਾਂ ਬਿਜ਼ਨਸ ਬਹੁਤ ਵਧੀਆ।
ਹੂੰ
ਉਹ 'ਚ ਸਾਰੇ ਜਿਹੜਾ ਇਹ ਸਾਰਾ ਸਿਆਸੀ ਪੁਲਿਸ ਗੱਠਜੋੜ ਜਿਹੜਾ ਸਾਰਾ ਉਹਦੇ ਵਿੱਚ ਸ਼ਾਮਿਲ ਹੋ ਹੁਣ ਉਹ ਦੁਬਾਰਾ ਆ ਕੇ ਘਰ ਢੱਠਾ ਦੇਖੂਗਾ, ਸਭ ਕੁਝ ਦਿਖੂਗਾ, ਉਹ ਦੁਬਾਰਾ ਬਣਾਊਗਾ ਵੀ।
ਹੂੰ ਜਿਹੜੇ ਮੈਂਟਲੀ ਤੇ ਪ੍ਰਪੇਅਰ ਕਰਨਾ ਉਹ 'ਚ।
ਬਣਾਊਗਾ ਕਿਵੇਂ?
ਹੂੰ।
ਕਮਾ ਕੇ ਤਾਂ ਬਣਾਉਣਾ ਰਿਹਾ ਉਹ, ਕੋਈ ਕਮਾਉਣ ਵਾਲੀ ਤਾਂ ਉਹਦੇ ਕੋਲੇ ਪਾਵਰ ਸਕਿੱਲ ਹੀ ਹੈ ਨਹੀਂ।
ਨਹੀਂ, ਇੰਨਾ ਹੈ ਨਹੀਂ।
ਠੀਕ ਹੈ। ਉਹ ਫੇਰ ਦੁਬਾਰਾ ਉਸ ਤਰੀਕੇ ਨਾਲ ਕੋਈ ਹੋਰ ਤਰੀਕਾ ਕਮੈਂਟ ਨਹੀਂ ਦਿੰਦੇ ਅਸੀਂ।
ਅੱਜ ਨੈਗੇਟਿਵ ਲੂਗਾ। ਹੂੰ।
ਪਰ ਜਨਰਲੀ ਤੌਰ ਤੇ ਇਹ ਜਦੋਂ ਤੱਕ ਇਸ ਦਾ ਕਮਰਸ਼ੀਅਲਾਈਜੇਸ਼ਨ ਨਹੀਂ ਰੋਕਦੇ ਤੁਸੀਂ, ਉਦੋਂ ਤੱਕ ਇਹ ਨਹੀਂ ਰੁਕਣਾ।
ਨਹੀਂ ਰੁਕਦੇ ਜੀ, ਬਿਲਕੁਲ।
ਅਸੀਂ ਅਮਲੀ, ਮਤਲਬ ਇੱਕ ਪਿੰਡ 'ਚ ਅਮਲੀ ਦਾ ਕਰੈਕਟਰ ਹੁੰਦਾ ਸੀ, ਫਿਲਮਾਂ 'ਚ ਕਰੈਕਟਰ ਆਉਣ ਲੱਗ ਗਿਆ ਸੀ, ਹਨਾ?
ਨਹੀਂ ਰੁਕਦਾ। ਹਾਂ, ਬਿਲਕੁਲ ਬਿਲਕੁਲ। ਆ ਫਿਲਮਾਂ ਚ ਆਉਣ ਲੱਗ ਗਿਆ ਅਮਲੀ ਆ ਕਿ ਪਿੰਡ ਦੇ ਵਿੱਚ ਹੁੰਦੇ ਹੀ ਸੀਗੇ ਅਸੀਂ। ਹਾਂ।
ਹਾਂ, ਵੀ ਅਮਲੀ ਕਰੈਕਟਰ ਆਉਣ ਲੱਗ ਗਿਆ ਸੀ।
ਹੂੰ
ਔਰ ਉਹ ਫਿਲਮ ਉਹ ਅਮਲੀ ਕਰੈਕਟਰ ਕਿਤੇ ਬਹੁਤ ਸਾਇੰਟਿਸਟ ਨਹੀਂ ਦਿਖਾਉਂਦਾ ਸੀ ਕੋਈ, ਉਹ ਜਬਲੀਆਂ ਮਾਰਨ ਵਾਲਾ ਹੀ।
ਹੂੰ ਸਾਡੇ ਨੇ।
ਕਿਤਾਬ ਲਿਖੀ ਸੰਘ ਦੇ ਉੱਤੇ, ਸੰਘ ਦਾ 100 ਸਾਲ ਦਾ ਇਤਿਹਾਸ।
ਹੂੰ ਹੂੰ
ਉਹਨਾਂ ਨੂੰ ਕ੍ਰਿਟਿਸਿਜ਼ਮ ਕਰਕੇ ਲਿਖਿਆ ਉਹਨਾਂ ਨੇ ਵੀ ਇਹਦੇ ਇੰਨੀਆਂ ਬ੍ਰਾਂਚਾਂ, ਉਹ ਸਾਰਾ ਕੁਝ।
ਹੂੰ।
ਉਹ ਬਾਅਦ ਚ ਉਹਨਾਂ ਦੇ ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਯਾਰ ਸਾਨੂੰ ਤਾਂ ਬੰਦਾ ਹੀ ਬਹੁਤ ਵਧੀਆ ਮਿਲਿਆ, ਸਾਡੇ ਤਾਂ ਪੰਜਾਬੀ ਚ ਟਰਾਂਸਲੇਟ ਕਰਨ ਵਾਲਾ ਰਹਿ ਹੀ ਗਿਆ ਸੀ, ਜਿਨ੍ਹਾਂ ਨੂੰ ਨਹੀਂ ਕਿਤਾਬ ਪਹੁੰਚੀ ਉਹਨਾਂ ਤੱਕ ਵੀ ਪਹੁੰਚ ਗਈ ਸਾਡੀ, ਤੁਸੀਂ ਰਹਿ ਗਏ ਸੀ, ਕਹਿੰਦਾ ਕਾਮਰੇਡ ਹੀ ਰਹਿ ਗਏ ਸੀ ਪੜ੍ਹਨ ਵਾਲੇ।
ਕਾਮਰੇ ਤੁਸੀਂ
ਮੇਰੇ ਦਾਦੇ ਹੋਰਾਂ ਤੋਂ ਇਹਨਾਂ ਤੋਂ ਕਿ ਮਜ਼ਦੂਰ ਤੋਂ ਕੰਮ ਕਰਾਉਣ ਲਈ ਬਿਨਾਂ ਦੱਸਿਓ ਤੋਂ ਉਹਦੇ ਚ ਚਾਹ ਚ ਪਾ ਦਿੰਦੇ ਸੀ ਪੁਲਿਸ, ਤਾਂ ਕਿ ਕੰਮ ਜ਼ਿਆਦਾ ਕਰਨਗੇ।
ਡੋਡੇ ਪਾਉਂਦੇ ਸੀ, ਕੰਮ ਜ਼ਿਆਦਾ ਕਰ।
ਉਹ ਹੌਲੀ ਹੌਲੀ ਕਰਦਾ ਕਰਦਾ ਫਿਰ ਉਹਨਾਂ ਦੇ ਪੱਕਾ ਸਿਰ ਹੀ ਲੱਗ ਜਾਂਦਾ ਸੀ, ਕਿਉਂਕਿ ਹੋਰ ਪਾਸੇ ਜਾਂਦਾ ਸੀ ਉਹਨੂੰ ਮਿਲਦਾ ਸੀ।
ਹੂੰ ਇੱਥੇ ਕੀ ਚਾਹੀਦਾ ਨਹੀਂ ਸੀ।
ਪਹਿਲੀ ਲਾਈਨ 'ਚ ਕਤਾਰ 'ਚ ਡਾਕਟਰ ਚਾਹੀਦੇ ਸੀ, ਦੂਜੀ ਕਤਾਰ 'ਚ ਸਾਈਕੋਲੋਜਿਸਟ ਚਾਹੀਦੇ ਸੀ, ਤੀਜੀ ਕਤਾਰ 'ਚ ਪੁਲਿਸ ਚਾਹੀਦੀ ਸੀ।
ਹੂੰ
ਉਹਦਾ ਕੰਮ ਹੋਣਾ ਸੀ ਵੀ ਯਾਰ ਮਾੜੀ ਮੋਟੀ ਸਪਲਾਈ ਉਹਨੂੰ ਤੋੜ ਦੋ।
ਹੂੰ
ਪਹਿਲਾਂ ਉਹਨਾਂ ਬੱਚਿਆਂ ਨੂੰ ਕਿਸੇ ਤਰੀਕੇ ਨਾਲ ਸਮਝਾ ਬੁਝਾ ਕੇ ਉਹਨਾਂ ਤੱਕ ਜਾਂਦੇ ਕਿ ਮੈਂ ਚਿੱਟਾ ਖਾਣ ਲੱਗ ਗਿਆ, ਨਾ ਸਮਾਜ ਨੂੰ ਦੱਸ ਸਕਦਾ, ਸਮਾਜ ਨਫ਼ਰਤ ਕਰ ਰਿਹਾ ਹੁੰਦਾ, ਉਹ ਛੱਡਣਾ ਚਾਹੁੰਦਾ ਵੀ ਹੁੰਦਾ ਕਿਵੇਂ ਕਰਕੇ ਮੇਰਾ ਇਸ ਜੰਜਾਲ ਚੋਂ ਨਿਕਲ ਜਾ, ਪਰ ਉਹ ਇੰਨਾ ਇਨਸਿਕਿਉਰ ਫੀਲ ਕਰਦਾ ਕਿ ਹੁਣ ਮੈਂ ਛੱਡ ਨਹੀਂ ਸਕਦਾ।
ਹੂੰ ਹੂੰ
ਔਰ ਇੰਨਾ ਕੁ ਉਹਦੇ ਪ੍ਰਤੀ ਜਿਹੜੇ ਸਮਗਲਰ ਸੀ ਉਹਨਾਂ ਨੇ ਇੰਨਾ ਕੁ ਇਹਦੇ ਪ੍ਰਤੀ ਨੈਗੇਟਿਵ ਪ੍ਰਚਾਰ ਕੀਤਾ, ਜਿਹੜਾ ਇੱਕ ਵਾਰੀ ਚਿੱਟੇ ਤੇ ਲੱਗ ਗਿਆ ਉਹ ਛੱਡ ਨਹੀਂ ਸਕਦਾ। ਉਸ ਤਰ੍ਹਾਂ ਦੇ ਰੀਹੈਬਿਲਿਟੇਸ਼ਨ ਸੈਂਟਰ ਦਾ ਮਤਲਬ ਇਹ ਨਹੀਂ ਹੁੰਦਾ ਵੀ ਨਸ਼ਾ ਛੁਡਾਊ ਕੇਂਦਰ,
ਛੱਡ ਨਹੀਂ ਸਕਦਾ। ਹੂੰ
ਠੀਕ ਹੈ। ਰੀਹੈਬ ਦਾ ਮਤਲਬ ਕੁਝ ਹੋਰ ਹੁੰਦਾ, ਉਹਨੂੰ ਰੀਹੈਬ ਕਰਦੇ ਕੰਮ ਕਰਦੀ ਹੈ ਉਹਨਾਂ ਦੇ ਉੱਤੇ, ਫੇਰ ਜਾ ਕੇ ਡੀਡਿਕਟ ਹੁੰਦਾ। ਤੁਸੀਂ ਸੰਜੇ ਦੱਤ ਦੀ ਉਦਾਹਰਨ ਤਾਂ ਦੇ ਦਿੰਦੇ ਹੋ, ਪਰ ਸੰਜੇ ਦੱਤ ਜਿਹੜੇ ਰੀਹੈਬ 'ਚ ਜਾ ਕੇ ਆਇਆ ਨਾ ਸੀਗਾ, ਉਹਦਾ ਪਹਿਲਾਂ ਬਹੁਤ ਸਾਰੇ ਮਾਨਸਿਕ ਤਣਾਅ ਉਹ ਬੱਚੇ ਪਹਿਲਾਂ ਗੁਜ਼ਰਿਆ ਸੀ, ਉਹ ਉਸ ਦੇ ਵਿੱਚੋਂ ਫਿਰ ਰਿਲੈਕਸੇਸ਼ਨ ਦੇ ਲਈ ਉਹਨੇ ਪਹਿਲਾ ਸਟੈਪ ਚੱਕਿਆ, ਉੱਥੋਂ ਰਿਲੈਕਸੇਸ਼ਨ ਮਿਲੀ, ਕੋਈ ਅਫੀਮ ਦੇਤੀ ਕਿਸੇ ਨੇ, ਕਿਸੇ ਨੇ ਕੋਈ ਗੋਲੀ ਦੇਤੀ, ਕਿਸੇ ਨੇ ਟ੍ਰਿਕਾ ਦੇਤੀ, ਕਿਸੇ ਨੇ ਕਲੋਨਜ਼ੇਪਾਮ ਦੇਤੀ, ਕੁਝ ਵੀ ਦੇਤਾ ਉਸਨੂੰ।
ਹੂੰ ਹੂੰ ਹੂੰ
ਫਿਰ ਉਹ ਹੌਲੀ ਹੌਲੀ ਕਰਕੇ ਅੱਗੇ ਵੱਧਦਾ ਗਿਆ, ਪਰ ਅੱਗੇ ਵਧਣ ਦਾ ਨਾਮ ਸੀ ਜਿਹੜਾ ਉਹ ਚਿੱਟੇ ਤੇ ਪਹੁੰਚ ਗਿਆ।
ਜਿਹੜੇ ਹੁਣ ਇੱਥੇ ਭੰਗ ਖੜੀ ਹੈ ਤੁਹਾਡੇ ਗਲੀ ਗਲੀ।
ਹੂੰ ਹੂੰ
ਮੇਰਾ ਇੱਕ ਦੋਸਤ ਆਇਆ ਉੱਥੋਂ ਕਰਨਾਟਕਾ ਤੋਂ, ਉਹ ਇੱਥੇ ਭੰਗ ਖੜੀ ਇੱਥੇ ਪਲਾਟ 'ਚ ਤਾਂ ਖੜਾ ਹੋ ਕੇ, ਉਹ ਤੇਰੀ ਨੂੰ ਇੰਨੀ ਭੰਗ ਹੋਈ ਇੰਨੇ, ਉਹ ਸੋਚੇ ਪਤਾ ਨਹੀਂ ਕਿੰਨੇ ਲੱਖਾਂ ਦੀ ਹੋਊਗੀ, ਹਜ਼ਾਰਾਂ ਦੀ ਹੋਊਗੀ।
ਹੂੰ ਹਾਂ।
ਮੈਂ ਤੈਨੂੰ ਕੀ ਹੋ ਗਿਆ? ਕਹਿੰਦਾ ਯਾਰ ਇਤਨੀ ਭਾਂਗ ਇਧਰ। ਤੇ ਮੈਂ ਕੀ ਹੋ ਗਿਆ? ਕਹਿੰਦਾ ਹਮਾਰੇ तो उधर बहुत महंगी बिकती है, 5000 ਰੁਪਏ ਕਿਲੋ ਵਿਕਤੀ ਹੈ।
ਹੂੰ, ਆਪਣੇ ਤੇ ਵਾਧੂ ਆ।
ਠੀਕ ਹੈ, ਮੈਂ ਕਿਹਾ ਯਾਰ ਇਹ ਤਾਂ ਕੋਈ ਗੱਲ ਨਹੀਂ ਇੱਥੇ।
ਹਾਂ।
ਉਹਦਾ ਕਰਕਸ ਕੱਢ, ਉਹ ਵੀ ਕਰਕਸ ਕੱਢਦੇ ਉਹਦਾ। ਮੈਂ ਇੱਥੇ ਤਾਂ ਕੋਈ ਗੱਲ ਨਹੀਂ ਹੈਗੀ ਇਸ ਤਰ੍ਹਾਂ ਦੀ, ਕਿਉਂਕਿ ਉਹ ਫ੍ਰੀ ਅਵੇਲੇਬਲ ਹੈ, ਧਤੂਰਾ ਫ੍ਰੀ ਅਵੇਲੇਬਲ ਹੈ, ਬਹੁਤ ਸਾਰੇ ਨਸ਼ੇ ਜਿਹੜੇ ਹੈਗੇ ਜਿਹੜੇ ਹਰਬਲ ਤੌਰ ਤੇ ਸਾਡੇ ਫ੍ਰੀ ਅਵੇਲੇਬਲ ਅੱਜ ਵੀ ਹੈਗੇ ਆ।
ਹੂੰ।
ਕਿੰਨੇ ਕੁ ਲੋਕ ਖਾਂਦੇ ਆ? ਜਦੋਂ ਇਹਦੇ ਬਾਰੇ ਜਿਵੇਂ ਹੁਣ ਸਾਡਾ ਸਤਵਾਂ ਦਰਿਆ ਬੇਹਿਸਾਬਾ ਤੁਸੀਂ ਪ੍ਰਚਾਰਿਆ, ਠੀਕ ਹੈ, ਉਵੇਂ ਛੇਵਾਂ ਦਰਿਆ ਵੀ ਪਹਿਲਾਂ ਸਾਜ਼ਿਸ਼ ਦੇ ਤਹਿਤ ਪ੍ਰਚਾਰਿਆ ਗਿਆ ਬਹੁਤ ਤੇਜ਼ੀ ਨਾਲ।
ਪ੍ਰਚਾਰਿਆ। ਹੂੰ।
ਜਿਹੜੇ ਬੱਚੇ ਨਹੀਂ ਪਤਾ ਉਹਨੂੰ ਪਤਾ ਲੱਗਾ ਵੀ ਚਿੱਟਾ ਹੁੰਦਾ,
ਚਿੱਟਾ ਹੁੰਦਾ।
ਠੀਕ ਹੈ। ਉਹ ਫਿਰ ਉਸ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਪਕੜਿਆ ਉਹਨਾਂ ਨੇ, ਉਹਨਾਂ ਬੱਚਿਆਂ ਨੂੰ ਫਿਰ ਸਪਲਾਈ ਕਰਾਈ, ਅਗਾਂਹ ਦੀ ਅਗਾਂਹ, ਅਗਾਂਹ ਦੀ ਅਗਾਂਹ ਚੇਨ ਬਣਾਈ ਉਹਨਾਂ ਨੇ।
ਹੂੰ
ਵੱਡੇ ਬੱਚੇ ਨੂੰ ਟਾਰਗੇਟ ਕਰਦੇ ਸੀ, ਹੇਠਾਂ ਛੋਟੇ ਬੱਚਿਆਂ ਨੂੰ ਸਪਲਾਈ ਕਰਦੇ ਸੀ, ਠੀਕ ਹੈ।
ਹੂੰ ਹੂੰ
ਉਹ ਹੁਣ ਜਦੋਂ ਬਲੈਕ 'ਚ ਵਿਕਣ ਲੱਗ ਗਿਆ, ਉਹ 'ਚ ਫਿਰ ਪੋਲੀਟੀਕਲ ਲੀਡਰ ਵੀ ਆ ਗਏ।
ਹੂੰ
ਉਹਨਾਂ ਲੱਗਿਆ ਯਾਰ ਇਹ ਤਾਂ ਬਿਜ਼ਨਸ ਬਹੁਤ ਵਧੀਆ।
ਹੂੰ
ਉਹ 'ਚ ਸਾਰੇ ਜਿਹੜਾ ਇਹ ਸਾਰਾ ਸਿਆਸੀ ਪੁਲਿਸ ਗੱਠਜੋੜ ਜਿਹੜਾ ਸਾਰਾ ਉਹਦੇ ਵਿੱਚ ਸ਼ਾਮਿਲ ਹੋ ਗਿਆ ਉਹਦੇ 'ਚ।
ਹੂੰ
ਇਹਦੀ ਰੀੜ੍ਹ ਤੋੜਨ ਦਾ ਕੈਨੇਡਾ ਜਾਂ ਕੁਝ ਯੂਰਪੀਅਨ ਮੁਲਕਾਂ ਨੇ ਇਹ ਕੀਤਾ, ਬਜਾਏ de addiction centres they open the addiction centres.
ਹੂੰ। ਬਿਲਕੁਲ।
ਉਹਨਾਂ ਨੇ ਐਡਿਕਸ਼ਨ ਸੈਂਟਰ ਖੋਲ੍ਹੇ ਉੱਥੇ ਵੀ ਘੱਟੋ ਘੱਟ ਡਾਕਟਰ ਕੋਲੇ ਜਾਵੇ, ਉੱਥੇ ਆਪਦੀ ਫ੍ਰੀਲੀ ਤੁਸੀਂ ਡੋਜ਼ ਫ੍ਰੀ ਹਿਸਾਬ ਨਾਲ ਲਾ ਕੇ ਆ ਜਾਓ ਆਪਦੀ।
ਨਹੀਂ, ਕੈਨੇਡਾ ਮੈਨੂੰ ਪਿੱਛੇ ਜਾਣ ਵੇਖਿਆ, ਉੱਥੇ ਬਹੁਤ ਨਸ਼ਾ ਹੈਗਾ, ਉੱਥੇ ਤਾਂ ਐਂ ਤੁਰੇ ਫਿਰਦੇ ਰੋਡ ਤੇ।
ਪਰ ਗੱਲ ਇਸ ਤਰ੍ਹਾਂ ਹੈ ਕਿ ਜਿਸ ਹਿਸਾਬ ਨਾਲ ਹੁਣ ਬਲੈਕ 'ਚ, ਚਲੋ ਇਹ ਹੁਣ ਦੇਖਦੇ ਹਾਂ, ਇਸ ਬਾਰੇ ਅੱਜ ਕਮੈਂਟ ਕਰਨਾ ਬਹੁਤ ਮਾੜਾ ਹੈ ਵੀ ਜਿਹੜਾ ਅੱਜ ਚੱਲ ਰਿਹਾ ਹਨਾ, ਵੀ ਇਹ ਕਿੰਨਾ ਕੁ ਸਕਸੈਸ ਹੁੰਦਾ ਹੈ।
ਹੂੰ
ਅੱਜ ਨੈਗੇਟਿਵ ਕਮੈਂਟ ਨਹੀਂ ਦਿੰਦੇ ਅਸੀਂ, ਪਰ ਜਨਰਲੀ ਤੌਰ ਤੇ ਇਹ ਜਦੋਂ ਤੱਕ ਇਸ ਦਾ ਕਮਰਸ਼ੀਅਲਾਈਜੇਸ਼ਨ ਨਹੀਂ ਰੋਕਦੇ ਤੁਸੀਂ, ਉਦੋਂ ਤੱਕ ਇਹ ਨਹੀਂ ਰੁਕਣਾ।
ਹੂੰ। ਨਹੀਂ ਰੁਕਦੇ ਜੀ, ਬਿਲਕੁਲ ਨਹੀਂ ਰੁਕਣਾ।
ਜੇ ਜਿਵੇਂ ਕਾਰਡ ਬਣ ਗਏ ਸੀ ਨਾ ਨਸ਼ੇੜੀਆਂ ਦੇ ਪਹਿਲਾਂ, ਅਫੀਮ ਵਾਲਿਆਂ ਦੇ ਤੇ ਪੋਸਤ ਵਾਲਿਆਂ ਦੇ, ਤੇ ਉਹ ਫਿਰ ਟਾਰਗੇਟ ਹੋ ਗਏ ਸੀ ਯਾਰ ਇਹ ਅਫੀਮ 'ਚ ਹੀ ਹੈ, ਤੇ ਮੁੜ ਕੇ ਕੋਈ ਲੈਂਦਾ ਹੀ ਨਹੀਂ ਸੀ, ਠੀਕ ਹੈ।
ਹੂੰ। ਪੁਲਿਸ ਦਾ ਬਣੇ ਸੀ, ਹਾਂ, ਜਾਂ ਜਿਹੜਾ ਗੋਲੀਆਂ ਦੇ ਬਣੇ। ਹਾਂ। ਲੈਂਦਾ।
ਤੇ ਉਸ ਤੋਂ ਬਾਅਦ ਅਫੀਮ ਤੇ ਪੋਸਤ ਉਨੀ ਨਹੀਂ ਰਹੀ ਸੀ ਪਿੰਡਾਂ 'ਚ ਵੀ, ਘਟ ਗਈ ਸੀ ਆਪਣੇ ਆਪ ਹੀ, ਲੋਕ ਛੱਡ ਗਏ ਸੀ।
ਹਾਂ
ਬਦਨਾਮ ਹੁੰਦਾ ਸੀ ਅਮਲੀ, ਮਤਲਬ ਇੱਕ ਪਿੰਡ 'ਚ ਅਮਲੀ ਦਾ ਕਰੈਕਟਰ ਹੁੰਦਾ ਸੀ, ਫਿਲਮਾਂ 'ਚ ਕਰੈਕਟਰ ਆਉਣ ਲੱਗ ਗਿਆ ਸੀ, ਹਨਾ।
ਹਾਂ, ਬਿਲਕੁਲ ਬਿਲਕੁਲ। ਆ ਫਿਲਮਾਂ ਚ ਆਉਣ ਲੱਗ ਗਿਆ ਅਮਲੀ ਆ, ਕਿ ਪਿੰਡ ਦੇ ਵਿੱਚ ਹੁੰਦੇ ਹੀ ਸੀਗੇ ਅਸੀਂ। ਹਾਂ।
ਹਾਂ, ਵੀ ਅਮਲੀ ਕਰੈਕਟਰ ਆਉਣ ਲੱਗ ਗਿਆ ਸੀ।
ਹੂੰ
ਔਰ ਉਹ ਫਿਲਮ ਉਹ ਅਮਲੀ ਕਰੈਕਟਰ ਕਿਤੇ ਬਹੁਤ ਸਾਇੰਟਿਸਟ ਨਹੀਂ ਦਿਖਾਉਂਦਾ ਸੀ ਕੋਈ ਵੀ, ਉਹ ਜਬਲੀਆਂ ਮਾਰਨ ਵਾਲਾ ਹੀ ਹੁੰਦਾ ਸੀ, ਅਮਲੀ ਹੁੰਦਾ ਸੀ ਜਿਹੜਾ।
ਹੂੰ ਹੂੰ
ਉਸੇ ਤਰ੍ਹਾਂ ਇਹ ਜਿਹੜਾ ਕਰੈਕਟਰ ਤੁਹਾਨੂੰ ਉਧਰ ਲੈ ਕੇ ਉਸ ਤਰੀਕੇ ਨਾਲ ਇਸ ਦਾ ਕਮਰਸ਼ੀਅਲਾਈਜੇਸ਼ਨ ਰੋਕੋ, ਇਹਦੀ ਕੋਸਟ ਫ੍ਰੀ ਕਰ ਦਿਓ ਤੁਸੀਂ, ਇਹ ਕੰਟਰੋਲਡ ਰੇਟ 'ਚ ਹੋਣਾ ਚਾਹੀਦਾ।
ਹੂੰ
ਜੇ ਕੋਈ ਨਹੀਂ ਰਹਿ ਜਾਂਦਾ ਤਾਂ ਜਦੋਂ ਤੱਕ ਤੁਸੀਂ ਸਮਗਲਰਾਂ ਦੇ ਹੱਥਾਂ 'ਚੋਂ ਇਹਨੂੰ ਨਹੀਂ ਖੋਹਦੇ,
ਹੂੰ।
ਠੀਕ ਹੈ। ਜਿਹੜਾ ਪ੍ਰੈਗਾ ਕੈਪਸੂਲ ਸੀਗਾ, ਇਹ 75 mg ਹੁੰਦਾ ਸੀ, ਇਹ ਆਮ ਹੁੰਦਾ ਸੀ, ਆਮ ਡਾਕਟਰ ਲਿਖਦੇ ਸੀ ਪੇਨ ਕਿਲਰ ਵਾਸਤੇ, ਹਨਾ।
ਹਾਂ, ਹੁਣ ਤਾਂ ਉਹ ਵੀ ਬਿਲਕੁਲ ਬਿਲਕੁਲ।
ਉਹਨੂੰ ਇੰਨਾ ਕੁ ਪ੍ਰਚਾਰਿਆ ਪ੍ਰੈਗਾ ਪ੍ਰੈਗਾ ਸਿਗਨੇਚਰ ਕਰਕੇ, ਉਹ ਜਿੰਨੀ ਪਤਾ ਸੀ ਉਹ ਵੀ ਜਾ ਕੇ ਦੁਕਾਨ ਤੇ ਲੈਣ ਲੱਗ ਗਿਆ ਪ੍ਰੈਗਾ।
ਹੂੰ। ਹੁਣ ਤਾਂ ਪ੍ਰੈਗਾ ਗੈਂਗ ਹੀ ਵੱਜਣ ਲੱਗ ਗਿਆ ਇਹ।
ਹਾਂ ਵੀ ਯਾਰ, ਤੁਸੀਂ ਕਈ ਵਾਰੀ ਸਾਡਾ ਜਿਹੜਾ ਉਹ ਪ੍ਰਚਾਰ ਜਿਹੜਾ ਨਸ਼ੇ ਦੇ ਪ੍ਰਤੀ ਉਹ ਇੰਨਾ ਇੰਨਾ ਹਾਵੀ ਹੈ, ਉਹ ਨੈਗੇਟਿਵ ਨਹੀਂ ਹੁੰਦਾ, ਪੋਜ਼ਿਟਿਵ ਜਾਂਦਾ ਹੈ।
ਹਾਂ, ਹਾਵੀ ਹੋ ਜਾਂਦਾ। ਹੂੰ।
ਜਿਵੇਂ ਕਿਸੇ ਵਿਅਕਤੀ ਨੇ ਇੱਕ ਸਾਥੀ ਨੇ ਸਾਡੇ ਨੇ ਕਿਤਾਬ ਲਿਖੀ ਸੰਘ ਦੇ ਉੱਤੇ, ਸੰਘ ਦਾ 100 ਸਾਲ ਦਾ ਇਤਿਹਾਸ।
ਹੂੰ। ਹੂੰ।
ਉਹਨਾਂ ਨੂੰ ਕ੍ਰਿਟਿਸਿਜ਼ਮ ਕਰਕੇ ਲਿਖਿਆ ਉਹਨਾਂ ਨੇ ਵੀ ਇਹਦੇ ਇੰਨੀਆਂ ਬ੍ਰਾਂਚਾਂ, ਉਹ ਸਾਰਾ ਕੁਝ।
ਹੂੰ।
ਉਹ ਬਾਅਦ ਚ ਉਹਨਾਂ ਦੇ ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਯਾਰ ਸਾਨੂੰ ਤਾਂ ਬੰਦਾ ਹੀ ਬਹੁਤ ਵਧੀਆ ਮਿਲਿਆ, ਸਾਡੇ ਤੋਂ ਪੰਜਾਬੀ ਚ ਟਰਾਂਸਲੇਟ ਕਰਨ ਵਾਲਾ ਰਹਿ ਹੀ ਗਿਆ ਸੀ, ਜਿਨ੍ਹਾਂ ਨੂੰ ਨਹੀਂ ਕਿਤਾਬ ਪਹੁੰਚੀ ਉਹਨਾਂ ਤੱਕ ਵੀ ਪਹੁੰਚ ਗਈ ਸਾਡੀ, ਤੁਸੀਂ ਰਹਿ ਗਏ ਸੀ, ਕਹਿੰਦਾ ਕਾਮਰੇਡ ਹੀ ਰਹਿ ਗਏ ਸੀ ਪੜ੍ਹਨ ਵਾਲੇ, ਤੁਸੀਂ ਵੀ ਪੜ੍ਹ ਲਿਓ, ਘੱਟੋ ਘੱਟ ਤੁਹਾਨੂੰ ਸਾਡੇ ਬਾਰੇ ਪਤਾ ਲੱਗ ਗਿਆ।
ਕੰਮ ਪਤਾ ਲੱਗ ਗਿਆ, ਸਹੀ ਸਹੀ।
ਠੀਕ ਹੈ।
ਹਾਂ।
ਉਸੇ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਥੋੜੀ ਨਸ਼ੇ ਵਾਲੀਆਂ ਜਿਹੜੀਆਂ ਚੀਜ਼ਾਂ, ਇਹਨੂੰ ਘੱਟ ਪ੍ਰਚਾਰੋ ਵੀ ਅੱਗ ਲੱਗ ਗਈ ਹੋਏ, ਖਾ ਗਏ ਹੋਏ, ਪੀ ਗਏ ਹੋਏ, ਆਏ ਹੋ ਗਏ ਹੋਏ।
ਹਾਂ। ਹੂੰ।
Let it ਯਾਰ, ਬੱਚਿਆਂ ਨੂੰ ਦੱਸਿਆ ਕੀ ਨੇ? ਚਿੱਟੇ ਬਾਰੇ ਸਾਨੂੰ ਨਹੀਂ ਦੱਸਿਆ, ਸਾਨੂੰ ਪਤਾ ਹੀ ਨਹੀਂ ਹੁੰਦਾ ਸੀ।
ਨਹੀਂ ਪਤਾ ਸੀ ਬਿਲਕੁਲ।
ਕੈਪਸੂਲ ਬਾਰੇ ਸਾਨੂੰ ਨਹੀਂ ਪਤਾ ਸੀ।
ਨਹੀਂ ਪਤਾ ਸੀ ਬਿਲਕੁਲ।
ਪੋਸਤ ਅਫੀਮ ਅਸੀਂ ਜਮਾਂ ਹੀ ਨਹੀਂ ਖਾਂਦੇ ਸੀ, ਮਾੜੀ ਗੱਲ ਸਮਝਦੇ ਸੀ, ਕਿਉਂਕਿ ਬੇਲੋੜਾ ਇਹਦਾ ਉਦੋਂ ਸੋਸ਼ਲ ਮੀਡੀਆ ਪ੍ਰਚਾਰ ਨਹੀਂ ਸੀ।
ਹੂੰ। ਹੂੰ।
ਇੱਕ ਅੱਧਾ ਕੋਈ ਦੋ ਚਾਰ ਅਮਲੀ ਹੁੰਦੇ ਸੀ ਪਿੰਡ ਦੇ, ਉਹਨੂੰ ਲੋਕ ਨਫ਼ਰਤ ਕਰਦੇ ਸੀ, ਬੈਠਾ ਰਹੇ ਟਿਕ ਕਰਕੇ, ਪਸੰਦ ਨਹੀਂ ਕਰਦੇ ਸੀ, ਹਨਾ।
ਹਾਂ, ਉਹ ਨਹੀਂ ਪਸੰਦ ਕਰਦੇ ਕੋਈ। ਨਹੀਂ ਕਰਦੇ, ਹਾਂ।
ਤੇ ਇਹ ਜਿਹੜਾ ਪੋਸਤੀ ਸੀ ਉਹਨੂੰ ਬਿਲਕੁਲ ਨਹੀਂ ਕਰਦੇ ਸੀ ਲੋਕ।
ਹੂੰ।
ਤੇ ਆਮ ਤੌਰ ਤੇ ਕੀ ਹੁੰਦਾ ਸੀ ਕਿ ਜਿਹੜੇ ਵੱਡੇ ਘਰ ਹੁੰਦੇ ਸੀ ਉਹ ਗਰੀਬ ਪਰਿਵਾਰਾਂ ਨੂੰ ਲੈ ਕੇ ਜਾਂਦੇ ਸੀ ਕੰਮ ਕਰਾਉਣ ਵਾਸਤੇ। ਉਹਨਾਂ ਦੀ ਬਹੁਤ ਵਾਰੀ ਮੈਂ ਸੁਣਿਆ ਮੇਰੇ ਦਾਦੇ ਹੋਰਾਂ ਤੋਂ, ਇਹਨਾਂ ਤੋਂ, ਕਿ ਮਜ਼ਦੂਰ ਤੋਂ ਕੰਮ ਕਰਾਉਣ ਲਈ ਬਿਨਾਂ ਦੱਸੇ ਤੋਂ ਉਹਦੇ 'ਚ ਚਾਹ 'ਚ ਪਾ ਦਿੰਦੇ ਸੀ ਪੋਸਤ, ਤਾਂ ਕਿ ਕੰਮ ਜ਼ਿਆਦਾ ਕਰਨਗੇ।
ਡੋਡੇ ਪਾਉਂਦੇ ਸੀ। ਕੰਮ ਜ਼ਿਆਦਾ ਕਰ।
ਉਹ ਹੌਲੀ ਹੌਲੀ ਕਰਦਾ ਕਰਦਾ ਫਿਰ ਉਹਨਾਂ ਦੇ ਪੱਕਾ ਸਿਰ ਹੀ ਲੱਗ ਜਾਂਦਾ ਸੀ, ਕਿਉਂਕਿ ਹੋਰ ਪਾਸੇ ਜਾਂਦਾ ਸੀ, ਉਹਨੂੰ ਮਿਲਦਾ ਨਹੀਂ ਸੀ।
ਹੂੰ। ਹੂੰ।
ਤੇ ਸ਼ੁਰੂਆਤ ਦੇ ਵਿੱਚ ਇਸ ਤਰੀਕੇ ਨਾਲ ਵੀ ਵਰਤਿਆ ਗਿਆ ਇਸ ਨੂੰ, ਇਸ ਤਰੀਕੇ ਨਾਲ ਤੁਸੀਂ ਪਿੰਡਾਂ 'ਚ ਪੁੱਛੋਗੇ, ਇਸ ਤਰੀਕੇ ਨਾਲ ਵੀ ਵਰਤਿਆ ਗਿਆ ਇਸ ਨੂੰ ਸਾਜ਼ਿਸ਼ ਦੇ ਤਹਿਤ ਵੀ।
ਵਰਤਿਆ ਗਿਆ ਬਿਲਕੁਲ। ਹਾਂ। ਹਾਂ, ਬਿਲਕੁਲ। ਹੂੰ।
ਬਾਅਦ 'ਚ ਉਹਨੂੰ ਐਡਿਕਟ ਕੀਤਾ ਗਿਆ, ਉਹ ਹੋ ਗਿਆ। ਚਲੋ ਇਹ ਹੁਣ ਬਹੁਤ ਲੰਬਾ ਇਤਿਹਾਸ ਹੈ ਇਹਦੇ 'ਚ। ਪਰ ਚਿੱਟੇ ਦਾ ਜਿਹੜੇ ਹਿਸਾਬ ਨਾਲ ਜੇ ਨਾ ਹੁਣ ਜਿਹੜੇ ਹੈ ਪੰਜਾਬ ਨੇ ਤਾਂ ਰੋਕ ਲਿਆ, ਪੁਲਿਸ ਬਹੁਤ ਜ਼ਿਆਦਾ ਤਾਇਨਾਤ ਹੋ ਗਈ, ਬਾਰਡਰ ਸਾਰੇ ਸਟੇਟਾਂ 'ਚ ਤੁਸੀਂ ਫੋਰਸ ਨਹੀਂ ਲਾ ਦੋਗੇ 24 ਘੰਟੇ, ਇੰਨੀ ਫੋਰਸ ਨਹੀਂ ਹੈਗੀ ਨਾ ਤੁਹਾਡੇ ਕੋਲੇ ਕਿ ਖੜੀ ਰਹੂਗੀ ਕੰਢਿਆਂ ਦੇ ਉੱਤੇ।
ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ।
ਤੁਸੀਂ ਮਿਲਟਰੀ ਦਾ ਬਣਾਉਣ ਰਹੇ ਉਸ ਨੂੰ, ਸਟੇਟ ਨੂੰ, ਠੀਕ ਹੈ, ਇਹ ਪੋਸੀਬਲ ਨਹੀਂ ਹੋਣਾ।
ਬਿਲਕੁਲ ਸਹੀ ਗੱਲ। ਹੂੰ।
ਇੱਥੇ ਕੀ ਚਾਹੀਦਾ ਸੀ? ਪਹਿਲੀ ਲਾਈਨ 'ਚ ਕਤਾਰ 'ਚ ਡਾਕਟਰ ਚਾਹੀਦੇ ਸੀ, ਦੂਜੀ ਕਤਾਰ 'ਚ ਸਾਈਕੋਲੋਜਿਸਟ ਚਾਹੀਦੇ ਸੀ, ਤੀਜੀ ਕਤਾਰ 'ਚ ਪੁਲਿਸ ਚਾਹੀਦੀ ਸੀ।
ਹੂੰ।
ਉਹਦਾ ਕੰਮ ਹੋਣਾ ਸੀ ਵੀ ਯਾਰ ਮਾੜੀ ਮੋਟੀ ਸਪਲਾਈ ਉਹਨੂੰ ਤੋੜ ਦਿਓ।
ਹੂੰ।
ਪਹਿਲਾਂ ਉਹਨਾਂ ਬੱਚਿਆਂ ਨੂੰ ਕਿਸੇ ਤਰੀਕੇ ਨਾਲ ਸਮਝਾ ਬੁਝਾ ਕੇ ਉਹਨਾਂ ਤੱਕ ਜਾਂਦੇ ਪਹੁੰਚਾਉਂਦੇ।
ਹੂੰ।
ਉਹਨਾਂ ਨੂੰ ਖਿੱਚਣ ਦਾ ਕਾਰਨ ਇਹ ਸੀਗਾ, ਜਿਹੜਾ ਇੱਕ ਸਾਡਾ ਕੁਝ ਗਰੁੱਪ ਸੀਗਾ, ਉਹ 'ਚ ਅਸੀਂ ਡਿਸਕਸ਼ਨ ਕੀਤੀ ਕਿ ਕਿਵੇਂ ਇਹਨਾਂ ਨੂੰ ਖਿੱਚਣ ਦਾ, ਕਿ ਉਹਨਾਂ ਨੂੰ ਪਹਿਲਾਂ ਫਰੀ ਅਵੇਲੇਬਲ ਕਰਾ ਦਿਓ ਤੁਸੀਂ।
ਹੂੰ।
ਚਿੱਟਾ, ਉਹ ਆਉਣਗੇ ਤੁਹਾਡੇ ਕੋਲੇ ਜਿੱਥੇ ਫ੍ਰੀ ਮਿਲੂਗਾ ਆਉਣਾ ਉਹਨਾਂ ਨੇ।
ਆਉਣਗੇ, ਬਿਲਕੁਲ ਆਉਣਗੇ, ਜਿਹਨੂੰ ਫ੍ਰੀ ਫ੍ਰੀ ਮਿਲਣ ਲੱਗਾ, ਆਪੇ ਆਉਣ ਲੱਗੇ ਨਾ। ਹਾਂ।
ਉਦੋਂ ਫਿਰ ਉਹਨਾਂ ਨਾਲ ਕਾਉਂਸਲਿੰਗ ਸ਼ੁਰੂ ਕਰੋ, ਪੂਰੀ ਟੀਮ ਨਾਲ ਬਿਠਾਓ।
ਹੂੰ
ਦੂਜੀ ਵਾਰ ਲੈਣਾ ਉਹਨੂੰ ਹੋਰ ਸਮਝਾਓ, ਤੀਜੀ ਵਾਰੀ ਕਰਦੇ ਕਰਦੇ ਉਹਨੂੰ ਹੌਲੀ ਹੌਲੀ ਕਰਕੇ ਉਹਦੇ ਦਿਮਾਗ 'ਚ ਪਾਓ, ਬੇਟਾ ਇਹ ਸਹੀ ਗੱਲ ਨਹੀਂ।
ਹੂੰ
ਔਰ ਹਰ ਇੱਕ ਚਿੱਟਾ ਜਿਹੜਾ ਖਾਣ ਵਾਲਾ ਬੱਚਾ ਹੁੰਦਾ ਹੈ, ਉਹ ਇੰਨਾ ਬੁਰੀ ਤਰ੍ਹਾਂ ਇਸ ਤਰ੍ਹਾਂ ਚੱਕਰ ਵਿੱਚ ਫਸ ਜਾਂਦਾ ਹੈ, ਨਾ ਤਾਂ ਮਾਂ-ਬਾਪ ਨੂੰ ਦੱਸ ਸਕਦਾ ਕਿ ਮੈਂ ਚਿੱਟਾ ਖਾਣ ਲੱਗ ਗਿਆ, ਨਾ ਸਮਾਜ ਨੂੰ ਦੱਸ ਸਕਦਾ।
ਹੂੰ ਹੂੰ
ਸਮਾਜ ਨਫ਼ਰਤ ਕਰ ਰਿਹਾ ਹੁੰਦਾ, ਉਹ ਛੱਡਣਾ ਚਾਹੁੰਦਾ ਵੀ ਹੁੰਦਾ ਕਿ ਕਿਵੇਂ ਕਰਕੇ ਮੇਰਾ ਇਸ ਜੰਜਾਲ ਚੋਂ ਨਿਕਲ ਜਾ, ਪਰ ਉਹ ਇੰਨਾ ਇਨਸਿਕਿਉਰ ਫੀਲ ਕਰਦਾ ਕਿ ਹੁਣ ਮੈਂ ਛੱਡ ਨਹੀਂ ਸਕਦਾ।
ਹੂੰ
ਔਰ ਇੰਨਾ ਕੁ ਉਹਦੇ ਪ੍ਰਤੀ ਜਿਹੜੇ ਸਮਗਲਰ ਸੀ, ਉਹਨਾਂ ਨੇ ਇੰਨਾ ਕੁ ਇਹਦੇ ਪ੍ਰਤੀ ਨੈਗੇਟਿਵ ਪ੍ਰਚਾਰ ਕੀਤਾ, ਜਿਹੜਾ ਇੱਕ ਵਾਰੀ ਚਿੱਟੇ ਤੇ ਲੱਗ ਗਿਆ ਉਹ ਛੱਡ ਨਹੀਂ ਸਕਦਾ।
ਛੱਡ ਨਹੀਂ ਸਕਦਾ।
ਬਹੁਤ ਸਾਰੇ ਲੋਕਾਂ ਨੇ ਚਿੱਟਾ ਛੱਡਿਆ,
ਹਾਂ, ਛੱਡਿਆ ਬਿਲਕੁਲ। ਉਹ ਹਾਂ।
ਬਹੁਤ ਸਾਰੇ ਛੱਡਿਆ। ਉਹ ਸਿਰਫ ਮਨੋਵਿਗਿਆਨਿਕ ਤੌਰ ਤੇ ਇਹ ਜਿਹੜੇ ਸਮਗਲਰ ਸੀ, ਇਹਨਾਂ ਨੇ ਜਿਹੜੀ ਸੀਗੀ ਇਹਨਾਂ ਦਿਮਾਗ ਤੇ ਇਸ ਤਰ੍ਹਾਂ ਪਾਇਆ ਕਿ ਬੱਚਾ ਜਿਹੜਾ ਲੱਗ ਜੇ ਉਹ ਛੱਡ ਨਾ ਸਕੇ ਨਸ਼ੇ ਨੂੰ।
ਹੂੰ
ਹੁਣ ਜਿਹੜੇ ਬੱਚੇ ਪਕੜ ਰਹੇ ਆ ਪੁਲਿਸ, ਕਿੱਥੇ ਛੱਡ ਰਹੇ ਆ? ਨਸ਼ਾ ਛਡਾਊ ਕੇਂਦਰ 'ਚ।
ਨਾ, ਉੱਥੇ ਛੱਡ ਰਹੇ ਬਿਲਕੁਲ।
ਉਸ ਤੋਂ ਬਾਅਦ ਕਿੱਥੇ ਜਾ ਰਹੇ ਹੋ?
ਫਿਰ ਉਹਦੀ ਸੰਗਤ ਚ ਫਿਰ ਉੱਥੇ ਜਾ ਰਹੇ ਉੱਥੇ।
ਉਹਨਾਂ ਨੂੰ ਘੱਟੋ ਘੱਟ 6 ਮਹੀਨੇ ਰੀਹੈਬ 'ਚ ਰੱਖਣਾ ਸੀ।
ਹੂੰ ਕਿਉਂਕਿ ਹੈ ਨਾ ਬਾਹਰ
ਤੁਹਾਡੇ ਕੋਲੇ ਉਸ ਤਰ੍ਹਾਂ ਦੇ ਰੀਹੈਬਿਲਿਟੇਸ਼ਨ ਸੈਂਟਰ ਦਾ ਮਤਲਬ ਇਹ ਨਹੀਂ ਹੁੰਦਾ ਵੀ ਨਸ਼ਾ ਛਡਾਊ ਕੇਂਦਰ,
ਹੂੰ
ਠੀਕ ਹੈ? ਰੀਹੈਬ ਦਾ ਮਤਲਬ ਕੁਝ ਹੋਰ ਹੁੰਦਾ, ਉਹਨੂੰ ਰੀਹੈਬ ਕਰਦੇ।
ਹੂੰ
ਉੱਥੇ ਸਾਈਕੋਲੋਜਿਸਟ ਦੀ ਟੀਮਾਂ ਤੁਹਾਡੇ ਕੋਲੇ ਸੀਗੀਆਂ ਉਹਨੀਆਂ ਤਿਆਰ?
ਹੂੰ
ਨਹੀਂ ਹੈਗੀਆਂ। ਕਿੱਥੇ ਭਰਤੀ ਹੋਈ ਆ? ਵੀ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਸਾਈਕੋਲੋਜਿਸਟ ਭਰਤੀ ਕਰਤੇ, ਠੀਕ ਹੈ?
ਹੂੰ ਸਹੀ।
ਉੱਥੇ ਸਪੋਰਟਸ ਵਾਲੇ,
ਹੂੰ
ਉੱਥੇ sports masters in sports, gyms trainers, physical trainers, ਉਹ ਪੂਰੀ ਇੱਕ ਟੀਮ ਹੈ, ਕੰਮ ਕਰਦੀ ਹੈ ਉਹਨਾਂ ਦੇ ਉੱਤੇ, ਫਿਰ ਜਾ ਕੇ ਡੀਡਿਕਟ ਹੁੰਦਾ। ਤੁਸੀਂ ਸੰਜੇ ਦੱਤ ਦੀ ਉਦਾਹਰਨ ਤਾਂ ਦੇ ਦਿੰਦੇ ਹੋ, ਪਰ ਸੰਜੇ ਦੱਤ ਜਿਹੜੇ ਰੀਹੈਬ 'ਚ ਜਾ ਕੇ ਆਇਆ ਨਾ, ਉਹਦਾ ਪਹਿਲਾਂ ਸਟਰਕਚਰ ਤਾਂ ਪੜ੍ਹ ਲਓ, ਕਦੇ ਉਹਦੀ ਵੀ ਇੰਟਰਵਿਊ ਕਰ ਲਿਓ ਵੀ ਜਦੋਂ ਇਹਨੇ ਸੰਜੇ ਦੱਤ ਨੇ ਛੱਡਿਆ ਸੀ ਨਸ਼ਾ, ਉਹ ਕਿੰਨਾ ਕਿਵੇਂ ਕਿਵੇਂ ਛੱਡਿਆ ਸੀ।
ਹੂੰ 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 ਹੂੰ
ਉਹ ਹੁਣ ਤੁਸੀਂ ਸੋਚਦੇ ਹੋ ਵੀ ਅਸੀਂ ਇੱਕ ਨਸ਼ੇ ਛੁਡਾ ਕੇ ਦੂਜੇ ਨਸ਼ੇ ਤੇ ਲਾਤਾ ਉਸ ਨੂੰ, ਗੋਲੀਆਂ ਤੇ ਲਾਤਾ, ਡੋਜ਼ ਉਹਦੀ ਵੀ ਵੱਧ ਜਾਣੀ, ਮਰਨਾ ਤਾਂ ਉਹਨੇ ਫੇਰ ਵੀ ਹੈ।
ਆ ਜਿਵੇਂ ਗੋਲੀਆਂ ਤੇ ਲਾਤਾ। ਹਾਂ ਹਾਂ, ਉਹ ਤਾਂ ਵਧਣੀ ਵਧਣੀ ਨੈਚੁਰਲ। ਹਾਂ
ਅੱਛਾ, ਉਹਦੀ ਵੀ ਬਲੈਕ ਚੱਲ ਪੈਣੀ ਹੈ,
ਹਾਂ ਹਾਂ, ਚੱਲਦੀ ਹੈ ਜੀ। ਹੁਣ ਡਾਕਟਰ ਦੀ ਇੱਕ ਹੋਰ ਮੇਰੇ ਕੱਲ੍ਹ ਹੀ ਕਿਵੇਂ ਗੱਲ ਸੀ, ਡਾਕਟਰ ਪਰਚੀ ਲਿਖ ਦਿੰਦਾ ਬਾਹਰੋਂ ਕੋਈ, ਉਹੀ ਸਾਲ ਸਾਲ ਪਰਚੀ ਚੱਲਦੀ ਰਹਿੰਦੀ ਹੈ।
ਚੱਲਦੀ ਨੇ। ਚਲੋ ਉਹ ਤਾਂ ਡਾਕਟਰ ਵੀ ਪਰਚੀ ਲਿਖਣ ਚ, ਡਾਕਟਰ ਨੂੰ ਤੁਸੀਂ ਕਿਵੇਂ ਰੋਕ ਸਕਦੇ ਹੋ?
ਹੂੰ
ਸਾਈਕਾਇਟ੍ਰਿਸਟ ਕੋਲੇ ਤੁਸੀਂ ਗਏ ਹੋ, ਉਹਦੇ ਕੋਲ ਗਏ, ਉਹਨੂੰ ਕਿਵੇਂ ਰੋਕ ਸਕਦੇ ਹੋ ਵੀ ਮੈਨੂੰ ਨਸ਼ੇ ਦੀ ਲੋੜ ਹੈ ਜੀ, ਆਹ ਹੈ ਜੀ, ਉਹ ਤੁਸੀਂ ਸਾਰਾ ਉਹਨੂੰ ਕਿਵੇਂ ਰੋਕ ਸਕਦੇ ਹੋ?
ਹੂੰ
ਠੀਕ ਹੈ, ਇਹ ਨੈਕਸਸ ਇਸ ਤਰੀਕੇ ਨਾਲ ਮੈਂ, ਚਲੋ ਅਸੀਂ ਅੱਜ ਤਾਂ ਨਹੀਂ ਕਹਿੰਦੇ ਤੁਹਾਨੂੰ, ਪਰ ਚਲੋ ਇੱਕ ਟਰਾਈ ਤੁਸੀਂ ਇਹ ਕਰ ਲਈ ਜਾਵੇ, ਸਰਕਾਰ ਜਿਹੜਾ ਤਰੀਕੇ ਨਾਲ ਚਾਹੁੰਦੀ ਹੈ, ਪਰ ਕਦੇ ਵੀ ਰਿਪਰੈਸ਼ਨ ਦੇ ਨਾਲ ਇਹ ਚੀਜ਼ ਨਹੀਂ ਹੋਣੀ।
ਹੂੰ ਹੂੰ ਨਹੀਂ ਹੁੰਦੀ ਬਿਲਕੁਲ।
ਇਹਨੂੰ ਹਮੇਸ਼ਾ ਨੈਗੋਸ਼ੀਏਸ਼ਨ ਨਾਲ ਆਉਣੀ ਪੈਣੀ ਹੈ। ਤੁਸੀਂ ਉਹਨਾਂ ਬੱਚਿਆਂ ਨਾਲ ਨੈਗੋਸ਼ੀਏਸ਼ਨ ਕਰੋ, ਜਾਓ ਉਹਨਾਂ ਤੱਕ, ਉਹਨਾਂ ਨੂੰ ਪਹਿਲਾਂ ਅਪਣਾਓ, ਅਪਣਾ ਕੇ ਫਿਰ ਵਾਪਸ ਲੈ ਆਓ। ਇੱਕ ਸਮਾਂ ਹੁੰਦਾ ਸੀ HIV ਹੋ ਜਾਂਦੀ ਸੀ ਨਾ ਕਿਸੇ ਨੂੰ, ਤੇ ਉਹ ਬਸ ਮੰਜਾ ਵਲ ਕੇ ਬਹਿ ਜਾਂਦਾ ਸੀ ਤੇ ਮਰ ਜਾਂਦਾ ਸੀ।
ਹੂੰ ਮਰ ਜਾਂਦਾ, ਅੱਧੀ ਬਿਮਾਰੀ ਉਹਨੂੰ।
ਸਮਾਜ ਜਿਹੜਾ ਸੀ ਉਹਦਾ ਇੰਨਾ ਬਾਈਕਾਟ ਕਰ ਦਿੰਦਾ ਸੀ ਬੁਰੀ ਤਰ੍ਹਾਂ, ਭਾਂਡਾ ਵਰਤਾਉਣਾ ਬੰਦ ਕਰ ਦਿੰਦਾ ਸੀ ਉਹਦੇ ਨਾਲ, ਤੇ ਉਹ ਥੋੜੇ ਦਿਨਾਂ 'ਚ ਹੀ ਮਰ ਜਾਂਦਾ ਸੀ।
ਹੂੰ
ਹੁਣ HIV ਪ੍ਰਤੀ ਜਦੋਂ ਅਵੇਅਰਨੈਸ ਆਈ, ਉਹਨਾਂ ਲੋਕਾਂ ਨੂੰ, HIV ਦੇ ਲੋਕਾਂ ਨੂੰ ਇਹਨਾਂ ਨੇ ਅਪਣਾਇਆ, ਪਬਲਿਕਲੀ, ਇੰਟਰਨੈਸ਼ਨਲੀ ਅਪਣਾਇਆ ਇਹਨਾਂ ਨੂੰ, ਠੀਕ ਹੈ। ਉਹਨਾਂ ਦੇ ਬਾਅਦ ਉਹਦੇ ਦਿਵਸ ਮਨਾਏ ਗਏ, ਉਹ ਤੇ ਟੀਵੀ ਤੇ ਬੇਤਹਾਸ਼ੀਆਂ ਐਡਵਰਟਾਈਜ਼ਮੈਂਟ ਚੱਲੀਆਂ, ਉਹਦੇ ਬਾਰੇ ਅਵੇਅਰਨੈਸ ਚੱਲੀਆਂ ਔਰ ਉਸ ਤੋਂ ਬਾਅਦ HIV ਦੇ ਵਿੱਚ ਵੀ ਗਿਰਾਵਟ ਆਈ, ਪਲੱਸ ਜਿਹੜੇ HIV ਦੇ ਮਰੀਜ਼ ਸੀਗੇ ਉਹ ਵੀ ਆਪਣੀ ਪੂਰੀ ਉਮਰ ਭੋਗ ਕੇ ਗਏ। ਪਹਿਲਾਂ HIV ਦਾ ਮਤਲਬ ਹੁੰਦਾ ਸੀ ਉਹਨੂੰ ਬੰਦੇ ਨੂੰ ਬੇਹੱਦ ਨਫ਼ਰਤ ਕਰਦੇ ਸੀ, ਉਹਦਾ ਕਾਰਨ ਇੱਕ ਹੀ ਮੰਨਦੇ ਸੀ। ਹੁਣ ਜਿਹੜਾ ਬੱਚਾ ਅੱਜ ਨਸ਼ੇ ਤੇ ਲੱਗਿਆ, ਉਹਦੇ ਨਸ਼ੇ ਦੇ ਕਾਰਨ ਵੀ ਬਹੁਤ ਹੋਣਗੇ।
ਬਹੁਤ ਹੁੰਦੇ, ਬਿਲਕੁਲ।
ਪਹਿਲਾਂ ਉਹਦੇ ਘਰ ਦਾ ਮਾਹੌਲ, ਸਟ੍ਰੈਸ, ਐਨਵਾਇਰਮੈਂਟ, ਸੋਸ਼ਲ, ਕੀ ਉਹ ਤੁਸੀਂ ਖਤਮ ਕਰਤੇ ਜਿਸ ਕਰਕੇ ਲੱਗਿਆ ਉਹ। ਬਹੁਤ ਸਾਰੀ ਚੀਜ਼ਾਂ ਇਹਦੀ ਜਾਣਨੀ ਜ਼ਰੂਰੀ ਹੈ। ਬੱਚਾ ਨਸ਼ਾ ਸਿਰਫ ਇਸ ਕਰਕੇ ਨਹੀਂ ਲੱਗ ਗਿਆ ਕਿ ਉਸ ਨੂੰ ਨਸ਼ਾ ਚਾਹੀਦਾ ਜਾਂ ਕਿਸੇ ਨੇ ਇੰਟਰੋਡਿਊਸ ਕਰਾਤਾ, ਕਿਉਂਕਿ ਕੋਈ ਵੀ ਵਿਅਕਤੀ ਜਦੋਂ ਫਰਸਟ੍ਰੇਟ ਹੁੰਦਾ ਹੈ, ਜੋ ਟੈਂਸ ਹੁੰਦਾ ਹੈ, ਉਹ ਰਿਲੈਕਸੇਸ਼ਨ ਚਾਹੁੰਦਾ ਹੈ। ਉਦੋਂ ਕਿਸੇ ਨੇ ਉਹਨੂੰ ਰਿਲੈਕਸੇਸ਼ਨ ਦੇਤੀ, ਬਸ ਵਨ ਟਾਈਮ ਜਦੋਂ ਰਿਲੈਕਸੇਸ਼ਨ ਮਿਲੀ, ਉਹਨੇ ਬਹੁਤ ਅੱਛਾ ਫੀਲ ਕੀਤਾ। ਹੁਣ ਕਿਹਦੇ ਘਰ 'ਚ ਕਲੇਸ਼ ਰਹਿ ਰਿਹਾ, ਕਿਹਦੇ ਘਰ 'ਚ ਮੰਮੀ ਪਾਪਾ ਦੀ ਆਪਸ ਵਿੱਚ ਨਹੀਂ ਬਣੀ ਜਾਂਦੀ, ਕਿਹਦਾ ਡੈਡੀ ਜਿਹੜਾ ਉਹ ਦਾਰੂ ਪੀ ਜਾਂਦਾ, ਕਿਹਦਾ ਡੈਡੀ ਜਿਹੜਾ ਕੁੱਟੀ ਜਾਂਦਾ ਆਪਦੇ ਬੱਚਿਆਂ ਨੂੰ, ਮਾਂ ਨੂੰ ਕੁੱਟੀ ਜਾਂਦਾ, ਕਿਹਦੇ ਡਿਵੋਰਸੀ ਕੇਸ ਚੱਲੀ ਜਾਂਦੇ ਆ, ਕਿਹਦੇ ਘਰ 'ਚ ਅੱਜ ਰੋਟੀ ਦੀ ਸਮੱਸਿਆ ਬਣੀ ਖੜੀ ਹੈ, ਕਿਹੜੇ ਬੱਚੇ ਨੂੰ ਅੱਜ ਹਟਾ ਲਿਆ ਗਿਆ ਕਿ ਉਹ ਪੜ੍ਹਨਾ ਚਾਹੁੰਦਾ ਸੀਗਾ। ਬਹੁਤ ਸਾਰੇ ਮਾਨਸਿਕ ਤਣਾਅ ਉਹ ਬੱਚੇ ਪਹਿਲਾਂ ਗੁਜ਼ਰਿਆ ਸੀ, ਉਹ ਉਸ ਦੇ ਵਿੱਚੋਂ ਫਿਰ ਰਿਲੈਕਸੇਸ਼ਨ ਦੇ ਲਈ ਉਹਨੇ ਪਹਿਲਾ ਸਟੈਪ ਚੱਕਿਆ, ਉੱਥੋਂ ਰਿਲੈਕਸੇਸ਼ਨ ਮਿਲੀ, ਕੋਈ ਅਫੀਮ ਦੇਤੀ ਕਿਸੇ ਨੇ, ਕਿਸੇ ਨੇ ਕੋਈ ਗੋਲੀ ਦੇਤੀ, ਕਿਸੇ ਨੇ ਟ੍ਰਿਕਾ ਦੇਤੀ, ਕਿਸੇ ਨੇ ਕਲੋਨਾਜ਼ੇਪਾਮ ਦੇਤੀ, ਕੁਝ ਵੀ ਦੇਤਾ ਉਸਨੂੰ। ਫਿਰ ਉਹ ਹੌਲੀ ਹੌਲੀ ਕਰਕੇ ਅੱਗੇ ਵੱਧਦਾ ਗਿਆ ਪਰ ਅੱਗੇ ਵਧਣ ਦਾ ਨਾਮ ਸੀ ਜਿਹੜਾ ਉਹ ਚਿੱਟੇ ਤੇ ਪਹੁੰਚ ਗਿਆ। ਤਾਂ ਇਹਦੇ ਬਾਰੇ ਆਪਾਂ ਕਦੇ ਫੇਰ ਵੀ ਦੁਬਾਰਾ ਘੋਖ ਕੇ ਕਰਾਂਗੇ ਇੰਟਰਵਿਊ, ਇੱਕ ਵਾਰੀ ਕਰਨ ਦਿਓ ਇਹਨਾਂ ਨੂੰ। ਹਜੇ ਤੇ ਹੁਣ ਚੰਗੀ ਗੱਲ ਹੈ, ਜੋ ਵੀ ਇਨੀਸ਼ੀਏਟਿਵ ਲਿਆ ਗਿਆ ਚੰਗੀ ਗੱਲ ਹੈ, ਅਸੀਂ ਇਹਨੂੰ ਕ੍ਰਿਟਿਸਾਈਜ਼ ਨਹੀਂ ਕਰਦੇ। ਰਾਈਟ, ਕੋਈ ਵੀ ਕੰਮ ਜੇ ਚੱਕਿਆ ਗਿਆ ਤਾਂ ਚਲੋ ਚੰਗੀ ਗੱਲ ਹੈ, ਪਰ ਹਜੇ ਪ੍ਰੀਲਿਮਿਨਰੀ ਹੈ, ਪੁਲਿਸ ਨਹੀਂ ਕੰਟਰੋਲ ਕਰ ਸਕਦੀ ਇਸ ਨੂੰ। ਪੁਲਿਸ ਕਿਹਦਾ ਘਰ ਢਾਹ ਦੂਗੀ, ਕੁੱਟ ਦੂਗੀ, ਮਾਰ ਦੂਗੀ, ਨਹੀਂ ਕੁਛ ਵੀ।
ਹਾਂ, ਪਰਚੇ ਤੇ ਜੇਲ੍ਹ ਭੇਜ ਬਸ ਇਹੀ ਕਰ ਸਕਦੇ ਜੀ।
ਹਨਾ? ਕਿਉਂਕਿ ਉਹ ਅਸਲ ਦੇ ਵਿੱਚ ਜਿਹੜਾ ਉਹ ਤਾਂ ਆਏ ਤਣਾਅ ਦੇ ਵਿੱਚੋਂ ਹੈ।
ਜਿਹੜੇ ਮੈਂਟਲੀ ਤੇ
ਹੁਣ ਉਹ ਦੁਬਾਰਾ ਦੁਬਾਰਾ ਆ ਕੇ ਘਰ ਢੱਠਾ ਦੇਖੂਗਾ, ਸਭ ਕੁਝ ਦਿਖੂਗਾ, ਉਹ ਦੁਬਾਰਾ ਬਣਾਊਗਾ ਵੀ, ਬਣਾਊਗਾ ਕਿਵੇਂ? ਕਮਾ ਕੇ ਤਾਂ ਬਣਾਉਣਾ ਰਿਹਾ ਉਹ, ਕਿਉਂਕਿ ਕਮਾਉਣ ਵਾਲੀ ਤਾਂ ਉਹਦੇ ਕੋਲੇ ਪਾਵਰ ਸਕਿੱਲ ਹੀ ਹੈ ਨਹੀਂ।
ਇੰਨਾ ਹੈ ਨਹੀਂ।
ਠੀਕ ਹੈ, ਉਹ ਫੇਰ ਦੁਬਾਰਾ ਉਸ ਤਰੀਕੇ ਨਾਲ ਕੋਈ ਹੋਰ ਤਰੀਕਾ ਲੱਭ ਲੂਗਾ, ਹਨਾ? ਸੋ
ਸੋ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਕੀਮਤੀ ਸਮਾਂ ਦੇਣ ਲਈ।
ਬਹੁਤ ਸ਼ੁਕਰੀਆ।
ਸੋ ਇਹ ਸਨ ਡਾਕਟਰ ਪ੍ਰਿੰਸੀਪਲ, ਜਿਨ੍ਹਾਂ ਵੱਲੋਂ ਬਾਖੂਬੀ ਕੁਝ ਮਸਲਿਆਂ ਤੇ ਗੱਲਬਾਤ ਕੀਤੀ ਗਈ ਹੈ। ਜੇਕਰ ਤੁਹਾਨੂੰ ਇਹ ਵੀਡੀਓ ਸਾਡੀ ਵਧੀਆ, ਵਿਚਾਰ ਵਧੀਆ ਲੱਗੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੇਣਾ।